ਇੱਕ ਗੱਲ ਵੇਖੀ ਜੇ?
ਹਾਂਜੀ।
ਕਿੰਨੀ ਪੜ੍ਹੀ ਲਿਖੀ ਫੈਮਿਲੀ ਆ, ਮੁੰਡਾ ਵੀ ਕਿੰਨਾ ਸੋਹਣਾ ਵਾ।
ਨਹੀਂ, ਵਧੀਆ ਬੰਦੇ ਲੱਭ ਪਏ ਆ।
ਹੈਂ? ਆਹੋ, ਤੇ ਕਿਤੇ ਕੋਈ ਬੋ ਮਜਾਜ ਨਹੀਂ।
ਆਹ।
ਤੇ ਵੱਡੀ ਗੱਲ ਇਹ ਆ ਵੀ ਸਾਡੀ ਧੀ ਉਹਨਾਂ ਨੂੰ ਝੱਟ ਹੀ ਪਸੰਦ ਆ ਗਈ।
ਹੂੰ।
ਤੇ ਪੁੱਤ, ਮੈਨੂੰ ਇੱਕ ਗੱਲ ਦੱਸ, ਜੇ ਮੁੰਡਾ ਤੇਰੇ ਪਸੰਦ ਵਾ ਨਾ ਤਾਂ ਵੀ ਦੱਸ ਦੇ, ਜੇ ਨਹੀਂ ਪਸੰਦ ਤਾਂ ਵੀ ਦੱਸ ਦੇ।
ਕਿਉਂਕਿ ਪੁੱਤ ਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਠੀਕ ਨੀ?
ਆ ਸਹੀ ਗੱਲ ਆ।
ਆਹੋ।
ਨਹੀਂ ਮੰਮੀ, ਜੋ ਤੁਸੀਂ ਕਰ ਦਿੱਤਾ, ਅੱਗੇ ਨਹੀਂ ਮੈਂ ਤੁਹਾਨੂੰ ਕਿਹਾ ਤੇ ਹੁਣ ਮੈਂ ਤੁਹਾਨੂੰ ਕਹਿਣਾ ਵਾ, ਦੱਸੋ।
ਨਹੀਂ ਪੁੱਤ, ਸਾਰੀ ਉਮਰ ਤੇ ਤੂੰ ਕੱਟਣੀ ਉਹਦੇ ਨਾਲ, ਠੀਕ ਵਾ ਨਾ?
ਨਹੀਂ ਨਹੀਂ, ਕੋਈ ਨਹੀਂ, ਵਧੀਆ ਹੈਗੀ ਫੈਮਿਲੀ ਸਾਰੀ ਵਧੀਆ ਹੈਗੀ, ਕਿੰਨਾ ਵਧੀਆ ਸੁਭਾਅ ਸੀਗਾ।
ਹਾਂ।
ਤੇ ਨਾਲੇ ਜੋ ਰੱਬ ਕਰਦਾ ਵਾ ਸਹੀ ਕਰਦਾ ਵਾ।
ਉਹ ਤੇ ਗੱਲ ਆ, ਵੇਖ ਲੈ ਕਿੱਡਾ ਵਧੀਆ ਲੱਭ ਗਿਆ ਵਾ ਹੁਣ, ਹਨਾ?
ਹਾਂਜੀ।
ਤੇ ਉਹਨਾਂ ਦੀ ਜਿਨ੍ਹਾਂ ਦੀ ਆਕੜ ਇੰਨੀ ਸੀ, ਵੇਖੀ ਉਹਨਾਂ ਨਾਲ ਕਿੱਦਾਂ ਮਾੜਾ ਹੋਣਾ ਵਾ। ਆਪੇ ਕਿਤੇ ਸੋਚਣਗੇ ਨਾ ਜ਼ਿੰਦਗੀ 'ਚ ਆਪਾਂ ਕਿਸੇ ਦਾ ਮਾੜਾ ਸੋਚਿਆ ਸੀਗਾ।
ਕੋਈ ਨਾ, ਤੁਸੀਂ ਨਾ ਹੀ ਨਾ ਲਿਆ ਕਰੋ ਉਹਨਾਂ ਦਾ ਹੁਣ।
ਜੀਵਨ ਹੈ, ਤੁਸੀਂ ਹੁਣ ਨਾ ਨਾਂ ਨਾ ਲਿਆ ਕਰੋ ਉਹਨਾਂ ਦਾ। ਜੋ ਹੋ ਗਿਆ ਵਾ ਤਾਂ ਵੀ ਠੀਕ ਹੈ, ਨਹੀਂ ਕੋਈ ਸਾਨੂੰ ਕੋਈ ਗੱਲ ਦੀ ਕੋਈ ਕਮੀ ਨਹੀਂ ਇੱਥੇ।
ਮੈਂ ਨਾ ਕੀ ਲੈਣਾ ਵਾ? ਨਾ ਕੀ ਲੈਣਾ ਮਨਜਿੰਦਰ, ਅਸੀਂ ਕਿਹੜਾ ਉਹਨਾਂ ਨੂੰ ਕੁਛ ਕਿਹਾ ਸੀ?
ਆਹ।
ਆਪੇ ਸਾਡੇ ਘਰ ਆ ਗਏ, ਆਪੇ ਰਿਸ਼ਤਾ ਮੰਗ ਲਿਆ।
ਚੰਗਾ ਆਇਆ ਵਾ, ਗਲੋਂ ਲੱਥ ਗਿਆ ਤੇ ਸਾਨੂੰ ਗਾੜੀ ਚੰਗਾ ਸਭ ਕੁਝ ਮਿਲ ਗਿਆ।
ਸਹੀ ਗੱਲ ਵਾ।
ਠੀਕ ਨੀ?
ਤੇ ਇੱਕ ਗੱਲ ਪੁੱਤ ਹੋਰ ਵਾ, ਮੁੰਡੇ ਨੇ ਵਿਆਹ ਤੋਂ ਬਾਅਦ ਛੇਤੀ ਬਾਹਰ ਚਲ ਜਾਣਾ ਵਾ, ਹੈਂ? ਤੇ ਇਹ ਨਾ ਹੋਵੇ ਵੀ ਉਹ ਬਾਹਰ ਚਲ ਜਾਏ, ਤੂੰ ਆਖੇ ਵੀ ਮੈਂ ਹੁਣ ਪੇਕੇ ਚਲ ਜਾਨੀ ਆ, ਜਾ ਕੇ ਮੰਮੀ ਹੁਣਾਂ ਕੋਲ ਰਹਿਨੀ ਆ। ਨਹੀਂ ਪੁੱਤ, ਏਦਾਂ ਨਹੀਂ ਕਰਨਾ। ਉਹਦੀ ਵੇਖ ਨਿੱਕੀ ਜੀ ਭੈਣ ਕਿੱਡੀ ਸੋਹਣੀ ਆ, ਹੈਂ, ਕਿੰਨਾ ਕਰਦੀ ਤੇਰੇ ਨਾਲ। ਉਹਦੇ ਮੰਮੀ ਡੈਡੀ ਆ, ਠੀਕ ਆ ਨਾ? ਉਹਨਾਂ ਨੂੰ ਵੀ ਆਪਣੇ ਮੰਮੀ ਡੈਡੀ ਸਮਝਣਾ ਵਾ।
ਕੋਈ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰੂੰਗੀ।
ਆਹੋ।
ਨਾਲੇ ਉਹ ਭੈਣ ਭਰਾਵਾਂ ਨੂੰ ਚਾਅ ਹੁੰਦਾ, ਵੇਖਿਆ ਤੇ ਲੱਗ ਕਿਤਾ ਬਿੰਦੀ ਢੋਕ ਢੋਕ ਕੇ।
ਹਾਂ, ਪੁੱਤ ਇੱਜ਼ਤ ਕਰੀ ਸਾਰਿਆਂ ਦੀ, ਕਿਉਂ ਮਨਜਿੰਦਰ?
ਬਿਲਕੁਲ ਜੀ ਬਿਲਕੁਲ।
ਹੋਰ ਕੀ ਆ, ਸਾਡੇ ਕੋਲ ਤੇ ਬਸ ਇਹੋ ਕੁਛ ਹੀ ਆ ਨਾ।
ਉਹ ਨਾਲੇ ਗੱਲ ਇਹ ਆ ਵੀ ਜੀ ਚਾਰ ਚੰਗੇ ਹੋ ਵੀ ਗੱਲ ਇੱਥੇ ਮੁੱਕਦੀ।
ਹਾਂਜੀ, ਨਹੀਂ ਵਧੀਆ ਵਾ।
ਆਹੋ।
ਆ ਸੁਭਾਅ ਬੜਾ ਚੰਗਾ ਵਾ, ਮੁੰਡੇ ਦੀ ਮਾਂ ਬੜੀ ਚੰਗੀ ਆ।
ਇਹ ਆ ਵੀ ਹੁਣ ਇਹ ਉੱਥੇ ਚੰਗੀ ਬਣ ਕੇ ਰਹੂ ਤੇ ਫੇਰ ਹੀ ਆ ਨਾ। ਆਹ।
ਨਹੀਂ ਨਹੀਂ, ਸਾਡੀ ਧੀ ਤੇ ਹੈ ਹੀ ਚੰਗੀ ਆ। ਤੁਹਾਨੂੰ ਪਤਾ ਹੀ ਆ, ਆਪਣੇ ਖੂਨ ਦਾ ਪਤਾ ਹੀ ਹੁੰਦਾ ਵੀ ਕਿੱਦਾਂ ਦੀ ਆ, ਹਨਾ?
ਆ ਨਹੀਂ ਕੋਈ ਗੱਲ ਨਹੀਂ ਗੀ। ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਚਲੋ ਬੜਾ ਵਧੀਆ ਸਮਾਂ ਲੰਘ ਜਾਣਾ ਉੱਥੇ।
ਚਲ ਮਾਲਕ ਨੇ ਸਾਰਾ ਕੁਝ ਵਧੀਆ ਲੱਭਤਾ ਵਾ ਫੇਰ ਤੇ।
ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਚੱਲ ਕੋਈ ਨਹੀਂ, ਪਿਛਲੀਆਂ ਗੱਲਾਂ ਭੁੱਲ ਭੱਲ ਗਈਆਂ ਹੁਣ ਸਾਨੂੰ, ਹਨਾ?
ਉਹ ਕੋਈ ਨਹੀਂ, ਠੀਕ ਹੋ ਜਿੱਥੇ ਜੋ ਮਹਾਰਾਜ ਕਰਦਾ ਚੰਗਾ ਕਰਦਾ ਜੀਵਨ। ਠੀਕ ਆ, ਉੱਥੇ ਹੋ ਜਾਂਦਾ, ਬਾਅਦ ਚ ਖਲਾਰਾ ਪੈਂਦਾ।
ਵਾਕਿਆ ਸਹੀ ਗੱਲ।
ਠੀਕ ਨੀ?
ਹੂੰ।
ਤਾਈ ਮੰਮੀ, ਮੈਂ ਕਹਿੰਦੀ ਵੀ ਉਹਨਾਂ ਦਾ ਹੁਣ ਨਾਂ ਹੀ ਨਾ ਲਿਆ ਕਰੋ।
ਨਹੀਂ ਪੁੱਤ, ਹੁਣ ਅੱਜ ਤੋਂ ਬਾਅਦ ਨੀ ਨਾਂ ਲੈਣਾ ਉਹਨਾਂ ਦਾ, ਠੀਕ ਆ ਨਾ?
ਹਾਂਜੀ।
ਪੁੱਤ ਵੇ, ਸਾਡਾ ਫਰਜ਼ ਆ ਤੈਨੂੰ ਸਮਝਾਉਣ ਦਾ, ਠੀਕ ਆ ਨਾ? ਜੇ ਸੱਸ ਮਾਂ ਝਿੜਕ ਵੀ ਲਵੇ ਤੇ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ, ਠੀਕ ਆ ਨਾ?
ਨਹੀਂ ਮੰਮੀ, ਮੈਂ ਕਿੱਥੇ ਗੁੱਸਾ ਕਰਦੀ ਕਿਸੇ ਦਾ, ਤੁਹਾਨੂੰ ਪਤਾ ਤਾਂ ਹੈਗਾ ਮੈਂ।
ਜੀਵਨ ਨਾਲੇ ਮੈਨੂੰ ਪਤਾ ਵਾ ਧੀ ਸਾਡੀ ਸਿਆਣੀ ਆ, ਸਾਨੂੰ ਸਾਰੀ ਉਮਰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਉੱਥੋਂ।
ਤੇ ਮੈਂ ਕੀ ਆਖਿਆ ਵਾ, ਤਿਆਰੀ ਤੁਰੀ ਕਰ ਲਈਏ ਇੱਕ ਅੱਧੀ ਹੁਣ।
ਹੈਂ? ਚਲੋ ਮੈਂ ਤੈਨੂੰ ਗੱਲ ਸਲਾਹ ਕਰਦੀ ਯਾਰ ਬਾਅਦ।
ਆਹੋ, ਹੁਣ ਛੇਤੀ ਵਿਆਹ ਕਰਨਾ ਪੈਣਾ, ਮੁੰਡੇ ਨੇ ਬਾਹਰ ਵੀ ਜਾਣਾ ਵਾ।
ਉਹ ਚੱਲ ਕੋਈ ਨਹੀਂ, ਹੋ ਜਾਣੇ ਸਾਰੇ ਕੰਮ ਮਹਾਰਾਜ ਨੇ ਕਰ ਦੇਣੇ। ਆਜੋ।
ਜੱਸ, ਲੈ ਆਓ ਫੋਨ।
ਆ ਲਓ।
ਬੈਠਾ ਲੱਗੇ।
ਅੱਛਾ, ਮੈਂ ਕਿਹਾ ਕਿੱਦਾਂ ਦਾ ਲੱਗਾ ਘਰ ਸਾਡਾ?
ਘਰ ਤਾਂ ਬੜਾ ਸੋਹਣਾ ਵਾ ਤੁਹਾਡਾ, ਬੜਾ ਵਧੀਆ ਵਾ ਘਰ।
ਕਿੱਦਾਂ ਲੱਗਾ ਮੰਮੀ ਦਾ ਸੁਭਾਅ, ਡੈਡੀ ਦਾ ਸੁਭਾਅ?
ਹਾਂ, ਬੜੇ ਵਧੀਆ ਵਾ ਸਾਰੇ, ਮੈਨੂੰ ਤਾਂ ਬੜੇ ਚੰਗੇ ਲੱਗੇ ਆ।
ਤੇ ਸਿਸਟਰ ਮੇਰੀ ਦਾ ਸੁਭਾਅ ਕਿੱਦਾਂ ਦਾ ਲੱਗਾ?
ਉਹ ਵੀ ਬੜੀ ਵਧੀਆ ਵਾ।
ਚਲੋ ਵਧੀਆ ਵਾ। ਤੇ ਮੇਰੀ ਸੁਣੋ ਗੱਲ, ਮੰਮੀ ਮੇਰੀ ਥੋੜੀ ਜਿਹੀ ਹੈਗੀ ਬੜਬੋਲੀ, ਠੀਕ ਆ?
ਹਾਂਜੀ।
ਤੇ ਉਹਦੀ ਗੱਲ ਦਾ ਕੋਈ ਦਾ ਗੁੱਸਾ ਨਹੀਂ ਕਰਨਾ।
ਨਹੀਂ ਨਹੀਂ, ਮੈਂ ਕਿਹੜੀ ਗੱਲ ਦਾ ਗੁੱਸਾ ਕਰਨਾ ਵਾ? ਇੱਦਾਂ ਤੇ ਮੇਰੇ ਮੰਮੀ ਵੀ ਮੈਨੂੰ ਬੋਲ ਹੀ ਦਿੰਦੇ ਸੀਗੇ ਉੱਥੇ, ਤੇ ਇਹਦੇ ਵਿੱਚ ਕਿਹੜੀ ਗੁੱਸੇ ਵਾਲੀ ਗੱਲ ਆ?
ਚਲੋ ਉਹ ਤੇ ਗੱਲ ਹੈਗੀ ਆ ਤੇ ਠੀਕ ਆ। ਅੱਛਾ, ਤੇ ਦੂਜੀ ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ ਤੇ ਮੇਰੀ ਸੁਣੋ ਗੱਲ, ਮੈਂ 10-15 ਦਿਨਾਂ ਬਾਅਦ ਚੱਲ ਜਾਣਾ ਵਾ ਬਾਹਰ, ਠੀਕ ਆ?
ਹਾਂਜੀ।
ਤੇ ਪਿੱਛੋਂ ਘਰ ਤੂੰ ਸਾਂਭਣਾ ਵਾ, ਤੇਰੀ ਜ਼ਿੰਮੇਵਾਰੀ ਆ ਸਾਰੀ,
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਵਾ, ਮੇਰੀ ਰਿਸਪੋਂਸੀਬਿਲਟੀ ਆ, ਸਾਂਭ ਲੈਣਾ ਮੈਂ, ਕੋਈ ਨਹੀਂ।
ਠੀਕ ਆ ਨਾ? ਤੇ ਆਪਣਾ ਦਿਲ ਲਾ ਕੇ ਰੱਖੀ, ਠੀਕ ਆ?
ਠੀਕ ਆ।
ਤੇ ਬਾਕੀ ਦੂਜੀ ਗੱਲ ਇਹ ਆ ਕਿ ਆਉਂਦੇ ਸਾਲ ਨੂੰ ਮੈਂ ਤੇਰੀ ਵੀ ਫਾਈਲ ਲਾ ਦੇਣੀ ਆ ਤੇ ਤੇਰਾ ਵੀ ਬਣਾ ਕੇ ਤੇ ਨਾਲ ਹੀ ਲੈ ਜਾਊਂਗਾ ਤੈਨੂੰ।
ਨਹੀਂ, ਪਰ ਮੈਂ ਉੱਥੇ ਕੀ ਕਰਨਾ ਵਾ? ਮੈਂ ਤੁਹਾਡੇ ਨਾਲ ਜਾ ਕੇ ਕੀ ਕਰਨਾ? ਮੈਂ ਇੱਥੇ ਹੀ ਰਹੂੰਗੀ, ਇੱਥੇ ਮੰਮੀ ਡੈਡੀ ਹੁਣਾਂ ਦੇ ਨਾਲ ਸਗੋਂ ਵਧੀਆ ਵਾ। ਮੈਂ ਇੱਥੇ ਠੀਕ ਆ ਮੰਮੀ ਡੈਡੀ ਦੇ ਨਾਲ, ਨਾਲੇ ਮੈਂ ਉਹਨਾਂ ਦੀ ਇੱਥੇ ਰਹਿ ਕੇ ਸੇਵਾ ਕਰਿਆ ਕਰੂੰਗੀ।
ਪਰ ਤੂੰ ਇੱਕ ਵਾਰ ਚੱਲ ਗਈ ਨਾ, ਤੂੰ ਆਉਣ ਦਾ ਨਾਂ ਨਹੀਂ ਲੈਣਾ ਪਰਦੇਸ ਚੋਂ।
ਨਹੀਂ ਨਹੀਂ, ਮੈਨੂੰ ਨਹੀਂ ਇੰਨਾ ਕੋਈ ਹੈਗਾ ਕਿ ਮੈਂ ਬਾਹਰ ਜਾਵਾਂ। ਇੱਥੇ ਸਗੋਂ ਵਧੀਆ ਵਾ। ਮੇਰੇ ਮੰਮੀ ਡੈਡੀ ਦਾ ਵੀ ਇੱਥੇ ਹੋਰ ਹੈ ਕੌਣ ਆ ਮੇਰੇ ਤੋਂ ਸਿਵਾਏ? ਜੇ ਮੈਂ ਚਲ ਗਈ ਤਾਂ ਫਿਰ ਔਖਾ ਹੋ ਜਾਣਾ ਨਾ, ਉਹਨਾਂ ਦੇ ਕੋਲ ਕੌਣ ਰਹਿ ਜਾਣਾ ਫਿਰ।
ਚੱਲ ਕੋਈ ਗੱਲ ਨਹੀਂ, ਇਦਾਂ ਕਰੀ, ਜਾਇਆ ਕਰੀ ਆਇਆ ਕਰੀ, ਠੀਕ ਆ?
ਹਾਂ, ਇੱਦਾਂ ਹੋ ਜਾਊਗਾ, ਘੁੰਮਣ ਫਿਰਨ ਲਈ ਜਾਇਆ ਕਰੂੰਗੀ, ਉੱਦਾਂ ਤਾਂ ਨਹੀਂ ਮੈਂ ਪੱਕਾ ਨਹੀਂ ਜਾਣਾ ਹੈਗਾ।
ਇਦਾਂ ਕਰ ਲਈ, ਆਪਣਾ ਰਾਹ ਖੋਲ ਲਈ। ਹੂੰ, ਚੱਲ ਇਦਾਂ ਕਰ ਲਈ, ਬਾਕੀ ਤੇਰਾ ਦਿਲ ਲੱਗਣਾ ਚਾਹੀਦਾ ਇੱਥੇ ਜਾਂ ਉੱਥੇ, ਹਨਾ?
ਹਾਂਜੀ।
ਜਿੱਦਾਂ ਵੀ। ਤੇ ਹੋਰ
ਚਲੋ ਠੀਕ ਆ, ਫਿਰ ਮੈਂ ਬਣਾ ਲਾਂ ਸਬਜ਼ੀ, ਬਣਾਉਣ ਡਈ ਹਾਂ।
ਚਲੋ ਬਣਾਓ ਬਣਾਓ, ਮੈਂ ਫੋਨ ਕਰਨਾ ਫਿਰ।
ਪੁੱਤ, ਕਿੱਦਾਂ ਸਹੁਰੇ ਤੇਰੇ, ਵਧੀਆ ਵਾ?
ਮੰਮੀ ਬੜੇ ਵਧੀਆ ਵਾ, ਇੰਨੇ ਚੰਗੇ ਆ ਨਾ।
ਹਾਂ ਹੂੰ।
ਮੈਨੂੰ ਤਾਂ ਇਹ ਸੀਗਾ ਕਿ ਪਤਾ ਨਹੀਂ ਕਿੱਦਾਂ ਦੇ ਮਿਲਣੇ, ਕਿੱਦਾਂ ਦੇ ਨਹੀਂ ਮਿਲਣੇ, ਤੇ ਪਰ ਨਹੀਂ, ਬੜੇ ਵਧੀਆ ਵਾ ਸਾਰੇ ਜਾਣੇ। ਸਾਰੇ ਟੱਬਰ ਦਾ ਸੁਭਾਅ ਇੰਨਾ ਵਧੀਆ ਵਾ ਨਾ ਕਿ ਮੈਨੂੰ ਇੰਨੇ ਪਿਆਰ ਨਾਲ ਰੱਖਦੇ ਆ ਉਹ।
ਚੱਲ ਪੁੱਤ, ਹੋਰ ਕੀ ਚਾਹੀਦਾ ਵਾ? ਮੈਂ ਤੈਨੂੰ ਕਿਹਾ ਸੀ ਨਾ, ਟੈਨਸ਼ਨ ਨਾ ਲੈ, ਰੱਬ ਨੇ ਕੀ ਪਤਾ ਤੇਰੇ ਲਈ ਕਿੰਨਾ ਕੁ ਚੰਗਾ ਘਰ ਚੁਣਿਆ ਵਾ, ਤੇ ਵੇਖ ਲੈ ਸਭ ਕੁਝ ਵਧੀਆ ਮਿਲ ਗਿਆ ਨਾ।
ਮੰਮੀ ਉਹੀ ਤਾਂ ਗੱਲ ਆ। ਮੈਂ ਤਾਂ ਅੱਗੇ ਕਹਿੰਦੀ ਸੀਗੀ ਕਿ ਇੱਕ ਦਿਨ ਮੇਰਾ ਇੱਦਾਂ ਮਨ ਟੁੱਟਿਆ ਸੀਗਾ ਕਿ ਮੇਰਾ ਕਿਸੇ ਨੂੰ ਬੁਲਾਉਣ ਨੂੰ ਵੀ ਨਹੀਂ ਸੀ ਦਿਲ ਕਰਦਾ, ਤੇ ਪਰ ਜੋ ਕਰਦਾ ਰੱਬ ਸਹੀ ਕਰਦਾ ਵਾ।
ਸਹੀ ਗੱਲ ਆ ਪੁੱਤ, ਉਹ ਜਿਹੜੇ ਦਿਨ ਕੱਢੇ ਸੀ ਨਾ ਆਪਾਂ, ਉਹ ਅਸੀਂ ਜਾਣਨ ਜਾਣਨਾ ਰੱਬ ਜਾਣਦਾ ਵਾ। ਹੈਂ, ਇੰਨੀ ਮਾੜੀ ਸਾਡੇ ਨਾਲ ਉਹਨਾਂ ਨੇ ਕੀਤੀ ਸੀ ਨਾ, ਪਰ ਇਹਦੇ ਪਿੱਛੇ ਵੀ ਵੇਖ ਲੈ ਕੁਛ ਚੰਗਾ ਲਿਖਿਆ ਸੀ ਮਾਲਕ ਨੇ ਸਾਡੇ ਵਾਸਤੇ।
ਉਹੀ ਤਾਂ ਗੱਲ ਆ। ਮੰਮੀ, ਮੈਂ ਤਾਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਕਿ ਰੱਬ ਨੇ ਕੁਛ ਚੰਗਾ ਹੀ ਕੀਤਾ ਵਾ ਸਾਡੇ ਨਾਲ ਜਿਹੜਾ ਇੱਦਾਂ ਕੀਤਾ ਵਾ।
ਠੀਕ ਆ ਨਾ? ਹਾਂ, ਸਹੀ ਗੱਲ ਵਾ।
ਜੇ ਕਿਤੇ ਵਿਆਹ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਉਹ ਇੱਦਾਂ ਦੇ ਆ, ਤੇ ਫਿਰ ਕਿੱਧਰ ਨੂੰ ਜਾਣਾ ਸੀਗਾ?
ਹਾਂ, ਨਹੀਂ ਨਹੀਂ ਪੁੱਤ, ਮੈਂ ਤੇ ਉਹੀ ਗੱਲ ਆ, ਮੈਂ ਤੇ ਸ਼ੁਕਰ ਕਰਨੀ ਆ ਮਾਲਕ ਦਾ, ਤੇ ਤੇਰੀ ਸੱਸ ਤੇ ਇੰਨੀ ਚੰਗੀ, ਕਿਤੇ ਗੱਲ ਨਹੀਂ ਕਰਨ ਵਾਲੀ ਹੈ।
ਮੰਮੀ ਨਹੀਂ, ਸੱਚੀ ਬੜੇ ਚੰਗੇ ਸਾਰੇ ਜਾਣੇ। ਤੇ ਪਰਮ ਦੀ ਗੱਲ ਹੁੰਦੀ ਆ ਮੇਨ, ਉਹ ਤਾਂ ਬੜੇ ਚੰਗੇ ਆ।
ਹੂੰ, ਠੀਕ ਆ।
ਉਹ ਤਾਂ ਮੈਨੂੰ ਕਹਿਣ ਡਏ ਕਿ ਥੋੜਾ ਟਾਈਮ ਰੁਕ ਜਾ, ਤੇਰੇ ਵੀ ਬਾਹਰ ਦੇ ਪੇਪਰ ਲਾ ਲੈਣੇ ਆ।
ਹਾਂ,
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਬਾਹਰ ਜਾ ਕੇ ਕੀ ਕਰਨਾ ਵਾ?
ਅੱਛਾ। ਹੂੰ।
ਇੱਥੇ ਮੇਰੇ ਮੰਮੀ ਡੈਡੀ ਵੀ ਇਕੱਲੇ ਆ ਤੇ ਤੁਹਾਡੇ ਵੀ ਸਾਰੇ ਜਣੇ ਇੱਥੇ ਇਕੱਲੇ ਹੀ ਆ, ਤੇ ਮੈਂ ਉੱਥੇ ਜਾ ਕੇ ਕੀ ਕਰਨਾ? ਸਗੋਂ ਮੈਂ ਇੱਥੇ ਠੀਕ ਆ।
ਤੂੰ ਵੀ ਸ਼ੈਤਾਨ ਹੀ ਆ, ਜੇ ਕਹਿੰਦਾ ਸੀਗਾ ਤੇ ਤਾਂ ਕੀ ਆ, ਬੰਦਾ ਘੁੰਮ ਫਿਰ ਹੀ ਆਉਂਦਾ ਵਾ, ਬਾਹਰ ਦਾ ਮਾਹੌਲ ਮਾਲ ਵੇਖ ਆਉਂਦਾ ਵਾ। ਜਾਵੀਂ ਜ਼ਰੂਰ ਚੰਗਾ, ਰਵੀਂ ਭਾਵੇਂ ਨਾ ਉੱਥੇ।
ਮੰਮੀ ਕੋਈ ਨਹੀਂ, ਉਹ ਤਾਂ ਕੋਈ ਨਹੀਂ ਮੰਮੀ, ਜਾਊਂਗੀ ਤਾਂ ਮੈਂ ਜ਼ਰੂਰ।
ਆਹੋ ਆਹੋ, ਜੇ ਕਹੂਗਾ ਨਾ ਤੇ ਕਹਿ ਦੀ ਵੀ ਕੋਈ ਗੱਲ ਨਹੀਂ, ਲਾ ਲਓ ਪੇਪਰ ਤੁਸੀਂ, ਮਨ ਨਹੀਂ ਤੋੜੀਦਾ ਹੁੰਦਾ।
ਕੋਈ ਨਹੀਂ ਮੰਮੀ, ਕਹਿ ਦੂੰਗੀ ਹੁਣ ਜੇ ਕਿਤੇ ਕਹਿਣਗੇ ਤਾਂ ਮੈਨੂੰ।
ਆਹੋ ਆਹੋ, ਨਹੀਂ ਠੀਕ ਵਾ ਕਿ ਤੂੰ ਵੀ ਘੁੰਮ ਫਿਰ ਕੇ ਆ, ਅਸੀਂ ਵੀ ਕਵਾਂਗੇ ਸਾਡੀ ਧੀ ਬਾਹਰ ਗਈ ਆ।
ਠੀਕ ਆ ਨਾ?
ਮੈਂ ਡੈਡੀ ਦਾ ਪੁੱਛਣਾ ਸੀ, ਡੈਡੀ ਖੁਸ਼ ਵਾ ਨਾ?
ਡੈਡੀ ਤੇਰੇ ਬੜੇ ਖੁਸ਼ ਵਾ।
ਮੰਮੀ ਵਧੀਆ ਵਾ ਫਿਰ, ਡੈਡੀ ਖੁਸ਼ ਵਾ ਤਾਂ ਹੋਰ ਕੀ ਚਾਹੀਦਾ ਵਾ।
ਲੈ ਆ ਹੀ ਗਏ ਤੇ ਡੈਡੀ, ਆ ਜਾਓ ਆ ਜਾਓ।
ਹੋਰ ਸੁਣਾ ਪੁੱਤ, ਕੀ ਹਾਲ ਆ? ਠੀਕ ਠਾਕ?
ਠੀਕ ਆ ਡੈਡੀ, ਵਧੀਆ, ਤੁਸੀਂ ਦੱਸੋ?
ਬਸ ਆਪਣਾ ਪੁੱਤ ਠੀਕ ਆ, ਵਧੀਆ, ਘੜੀਆਂ ਲੰਘਦੀ ਜਾਂਦੀਆਂ ਹਾਂ।
ਕੁੜੀ ਤੇ ਬੜੀ ਖੁਸ਼ ਵਾ,
ਚਲੋ ਵਧੀਆ।
ਹੈਂ।
ਕਹਿੰਦੀ ਇੰਨੇ ਚੰਗੇ ਜੀ ਆ ਨਾ ਸਾਰੇ, ਇੰਨਾ ਪਿਆਰ ਕਰਦੇ ਆ ਵੀ ਗੱਲ ਨਹੀਂ ਕਰਨ ਵਾਲੀ ਹੈ।
ਅੱਛਾ ਅੱਛਾ ਅੱਛਾ। ਵੇਖ ਜੀਵਨ, ਆਪ ਚੰਗੀ ਤੇ ਜੱਗ ਚੰਗਾ, ਠੀਕ ਨੀ?
ਸਹੀ ਗੱਲ ਆ।
ਹਾਂ।
ਤੇ ਨਾਲੇ ਨਾ ਪ੍ਰਾਹੁਣਾ ਵੀ ਕਹਿਣ ਡਿਆ ਆਂਦਾ ਵੀ ਮੈਂ ਕਾਗਜ਼ ਲਾ ਦੇਣੇ ਤੇਰੇ ਜਾ ਕੇ, ਤੇ ਤੈਨੂੰ ਛੇਤੀ ਬਾਹਰ ਸੱਦ ਲੈਣਾ ਵਾ।
ਲੈ ਵੇਖ ਲਾ ਆਪਣੀ ਕਿਸਮਤ ਹੈ।
ਆਹੋ, ਸਹੀ ਗੱਲ ਆ।
ਪਰ ਡੈਡੀ ਜੀ, ਮੈਂ ਕਿਹਾ ਕਿ ਮੈਂ ਕੀ ਕਰਨਾ ਉੱਥੇ ਜਾ ਕੇ, ਸਗੋਂ ਇੱਥੇ ਵਧੀਆ ਵਾ, ਤੁਹਾਡੇ ਕੋਲ ਵੀ ਕੌਣ ਵਾ ਇੱਥੇ ਮੇਰੇ ਤੋਂ ਸਿਵਾਏ?
ਲੈ ਵੇਖ ਲਾ, ਸ਼ਦੈਣ ਹੋਈ ਆ।
ਉਹ ਚੱਲ ਕੋਈ ਗੱਲ ਨਹੀਂ, ਜਿਸ ਤਰ੍ਹਾਂ ਉਹਨਾਂ ਨੂੰ ਚੰਗਾ ਲੱਗੂ ਕਰ ਲੈਣਗੇ ਆਪੇ ਹੀ, ਹਨਾ?
ਆਹੋ, ਘੁੰਮ ਫਿਰ ਆ ਪੁੱਤ, ਘੁੰਮਣ ਫਿਰਨ ਵਿੱਚ ਕੀ ਹਰਜ ਵਾ?
ਆਹੋ, ਨਹੀਂ ਕੋਈ ਗੱਲ ਨਹੀਂ ਗੀ।
2-4 ਮਹੀਨੇ ਰਹਿ ਜਾ ਕੇ ਉੱਥੇ, ਨਾਲੇ ਵੇਖ
ਹਾਂ,
ਚਲੋ।
ਆਵੇਂਗੀ ਹੈ ਮਾਹੌਲ ਚੱਲ। ਤੇ ਐਵੇਂ ਸ਼ਦੈਣ ਕਹੀ ਜਾਂਦੀ ਹੈ ਮੈਂ ਕੀ ਕਰਨਾ ਉੱਥੇ ਜਾ ਕੇ, ਦੱਸ ਵੀਡੀਓ ਕਾਲ ਹੋ ਜਾਂਦੀ ਆ, ਫੋਨ ਤੇ ਗੱਲ ਹੋ ਜਾਂਦੀ ਆ, ਆਪਾਂ ਕਰ ਲਿਆ ਕਰਾਂਗੇ ਰੋਜ਼ ਗੱਲਾਂ, ਠੀਕ ਵਾ ਨਾ? ਅਸੀਂ ਵਿਚਾਰਿਆਂ ਨੇ ਕਿੱਥੇ ਜਾਣਾ ਉੱਥੇ ਏਡੀ ਦੂਰ।
ਨਾਲੇ ਜੱਸ ਜੋ ਖਿੱਚ ਕਰਨ ਦੇ ਆ ਨਾ, ਤੂੰ ਹੁਣ ਮਨਾ ਨਾ ਕਰੀ, ਠੀਕ ਆ?
ਆਹੋ,
ਨਹੀਂ ਨਹੀਂ ਡੈਡੀ ਜੀ, ਮੈਂ ਕੀ ਮਨਾ ਕਰਨਾ ਵਾ।
ਲੋਕੀ ਦੇ ਕੰਮਾਂ ਤੇ ਤਰਲੇ ਲੈਂਦੇ ਫਿਰਦੇ ਆ।
ਕੋਈ ਨਹੀਂ, ਵੇਖ ਲਾਂਗੇ ਜਿੱਦਾਂ ਕਿਤੇ ਬਣੂਗਾ।
ਸਹੀ ਗੱਲ ਵਾ। ਹੈ
ਆਹੋ।
ਤੇ ਬਾਕੀ ਗੱਲ ਇਹ ਆ ਵੀ ਪਰਿਵਾਰ ਚੰਗਾ ਵਾ, ਤੇ ਚੱਲ ਸਾਡੀ ਧੀ ਸੁੱਖ ਲੈਣ ਡਈ ਆ ਹੁਣ, ਹਨਾ?
ਹਾਂ ਹਾਂ, ਚਲੋ ਜਿਸ ਤਰ੍ਹਾਂ ਹੀ ਆ ਹੈਂ, ਜਦੋਂ ਮਹਾਰਾਜ ਨੇ ਕੋਈ ਢੋ ਟਿਕਾਉਣਾ ਚੰਗੇ ਥਾਂ ਆਪੇ ਟਿਕਾ ਦੇਣਾ ਉਹਨੇ, ਹਨਾ?
ਹਮ, ਸਹੀ ਗੱਲ ਵਾ। ਹੋਰ ਤੇ ਬਣਾਵਾਂ ਮੈਂ ਚਾਹ ਫਿਰ ਤੁਹਾਡੇ ਲਈ?
ਹੈਂ? ਚਾਹ ਮੈਂ ਠਹਿਰ ਕੇ ਪੀਣਾ, ਮੈਂ ਨਾ ਥੋੜਾ ਕੰਮ ਜਾਣਾ ਕਿਤੇ, ਫਿਰ ਬਹਿ ਕੇ ਪੀਣੇ ਸਾਰੇ ਜਣੇ।
ਅੱਛਾ ਅੱਛਾ, ਠੀਕ ਹੈ।
ਹੈਂ?
ਤੇਰੇ ਲਈ ਬਣਾਵਾਂ ਪੁੱਤ?
ਆਹ।
ਆਹੋ, ਬਣਾ ਲਓ ਥੋੜੀ ਜਿਹੀ।
ਆ ਬਣਾ ਹੀ ਲੈਂਦੀ ਆ।
ਥੋੜੀ ਜਿਹੀ ਬਣਾ ਲਓ ਫਿਰ ਮੇਰੇ ਲਈ ਵੀ।
ਠੀਕ ਆ ਪੁੱਤ, ਚੱਲ ਕਰ ਲਾ ਘੜੀ ਆਰਾਮ ਤੂੰ।
ਕੋਈ ਨਹੀਂ।
ਆ ਮੇਰੀ ਗੱਲ ਸੁਣਿਓ,
ਹਾਂ, ਕੀ ਗੱਲ ਆ?
ਇੱਧਰ ਆਓ। ਮੈਂ ਕੀ ਆਖਿਆ, ਉਹ ਤੇ ਕੁੜੀ ਨੂੰ ਛੱਡ ਕੇ ਨਹੀਂ ਜਾਣ ਡੇ, ਠੀਕ ਵਾ ਨਾ?
ਹੂੰ। ਅੱਛਾ। ਹੂੰ
ਤੇ ਮੈਂ ਤਰਲੇ ਤੁਰਲੇ ਕਰਕੇ 2 ਕੁ ਦਿਨ ਰੱਖਿਆ ਵਾ, ਤੇ ਹੁਣ ਏਦਾਂ ਕਰਿਓ, ਹੁਣ ਬਾਹਰ ਨਾ ਫਿਰਦੇ ਰਿਹੋ, ਛੇਤੀ ਆ ਜਿਓ।
ਹਾਂ ਹਾਂ। ਉਹ ਨਹੀਂ, ਥੋੜਾ ਹੀ ਕੰਮ ਉੱਥੇ।
ਆਹੋ, ਤੁਹਾਨੂੰ ਪਤਾ ਤਾਂ ਹੈਗਾ ਇਹੋ ਧੀ ਧੀ ਤੇ ਸਾਡੇ ਕੋਲ ਹੈਗੀ ਆ, ਹਨਾ?
ਆਹੋ। ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਮੁੜ ਕੇ ਕੀਤਾ ਅਗਲੇ ਦਾ ਜੀ ਕੀਤਾ ਤੈਨੂੰ ਪੇਪਰ ਲਾ ਦੇਣੇ ਝਾਟੇ ਦੇ।
ਮੇਰੀ ਗੱਲ ਸੁਣ, ਨਾਲੇ ਮੇਰਾ ਸ਼ਹਿਰ ਵੀ ਗੇੜਾ ਵੱਜਣਾ, ਕੋਈ ਸਮਾਨ ਚਾਹੀਦਾ?
ਸਮਾਨ ਖਾਣ ਪੀਣ ਨੂੰ ਚੀਜ਼ਾਂ ਲੈ ਆਇਓ ਕੁੜੀ ਵਾਸਤੇ, ਆਹ ਫਰੂਟ ਲੈ ਆਇਓ, ਕੋਈ ਬਾਕੀ ਚੀਜ਼ਾਂ ਲੈ ਆਇਓ, ਨਮਕੀਨ ਲੈ ਆਇਓ, ਹੈਂ, ਹੋਰ ਚੀਜ਼ਾਂ ਲੈ ਆਇਓ ਖਾਣ ਪੀਣ ਵਾਲੀਆਂ, ਠੀਕ ਵਾ ਨਾ?
ਉਹ ਮੈਂ ਲਿਆਉਂਗਾ ਸਾਰਾ ਸਮਾਨ। ਅੱਛਾ ਅੱਛਾ। ਆਹੋ, ਚਲੋ ਠੀਕ ਆ ਫਿਰ।
ਤੇ ਬਾਕੀ ਮੈਂ ਪੁੱਛ ਕੇ ਕੁੜੀ ਨੂੰ ਫਿਰ ਫੋਨ ਕਰ ਦੂੰਗੀ ਮਗਰ।
ਹਾਂ ਹਾਂ। ਮਗਰ ਕਰਦੇ ਜੇ ਕੋਈ ਚੀਜ਼ ਰਾਜੂ ਤੇ ਹੈ।
ਆਹੋ, ਤੇ ਐਵੇਂ ਨਾ ਹੋਰ ਨਾ ਕਿਸੇ ਨਾਲ ਚੱਲ ਜਿਓ, ਹੁਣ ਛੇਤੀ ਆ ਜਿਓ।
ਉਹ ਨਹੀਂ ਨਹੀਂ, ਵੀ ਉਹਨਾਂ ਥੋੜਾ ਹੀ ਕੰਮ ਵਾ, ਜਾਣੂ ਨਹੀਂ ਹੋਣਾ ਵਾ। ਤਾਂ ਹੀ ਤੈਨੂੰ ਮੈਂ ਪੁੱਛ ਲਿਆ, ਛੇਤੀ ਆ ਜਾਣਾ ਵਾ।
ਆਹੋ ਪਤਾ, ਆਹੋ, ਉਹ ਤੇ ਕਿਤੇ ਮਿੰਟ ਨਹੀਂ ਛੱਡਦੇ ਹੁਣ ਇਹਨੂੰ।
ਹੈਂ? ਉਹ ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਆ ਨਾ, ਧੀਆਂ ਭੈਣਾਂ ਆਪਣੇ ਘਰੇ ਚੰਗੀਆਂ ਲੱਗਦੀਆਂ, ਠੀਕ ਨੀ?
ਹਾਂ, ਤੇ ਮੈਂ ਵੀ ਫਿਰ ਤਰਲਾ ਜਿਹਾ ਹੀ ਕੀਤਾ, ਮੈਂ ਕਿਹਾ ਸਾਡੇ ਕੋਲ ਵੀ ਕੀ ਆ, ਘਰੇ ਚੰਗੀਆਂ ਵਾ, ਪਰ ਅਸੀਂ ਵੀ ਤਾਂ ਸਾਡਾ ਵੀ ਪੁੱਤ ਹੁੰਦਾ, ਅਸੀਂ ਉਹਨੂੰ ਵਿਆਹੁੰਦੇ ਨਾ ਆਉਂਦੀ ਘਰ, ਤੇ ਹੁਣ ਧੀ ਵੱਲ ਵੇਖ ਕੇ ਜੀਣਾ ਸੀ।
ਆਹੋ। ਚੱਲ ਕੋਈ ਨਹੀਂ, ਹੁਣ ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਜਾਂਦਾ ਵਾ, ਠੀਕ ਨੀ?
ਹੂੰ,
ਜੋ ਚੀਜ਼ ਮਹਾਰਾਜ ਨੇ ਦੇਣੀ ਸਾਨੂੰ ਦੇ ਦਿੱਤੀ ਆ। ਜੇ ਸਾਡੇ ਪੁੱਤ ਸਾਡੇ ਕਰਮਾਂ 'ਚ ਹੁੰਦਾ, ਸਾਨੂੰ ਪੁੱਤ ਹੀ ਮਿਲ ਜਾਣਾ ਸੀ।
ਸਹੀ ਗੱਲ ਵਾ,
ਹੈਂ?
ਸਹੀ ਗੱਲ ਵਾ। ਚਲੋ ਮਾਲਕ ਦਾ ਬੜਾ ਸ਼ੁਕਰ ਵਾ ਫਿਰ ਵੀ।
ਠੀਕ ਨੀ? ਚੱਲ ਕੋਈ ਗੱਲ ਨਹੀਂ, ਹੁਣ ਐਡਾ ਵੱਡਾ ਕੋਈ ਗੱਲ ਨਹੀਂ ਸਮਝਦੇ, ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂਗਾ ਹੁਣ, ਠੀਕ ਨੀ?
ਆਹੋ, ਹੂੰ, ਨਹੀਂ ਫਰਕ ਤੇ ਕੋਈ ਨਹੀਂਗਾ।
ਆਹੋ।
ਆਹੋ, ਤੇ 2 ਕੁ ਦਿਨ ਹੀ ਮੈਂ ਕਿਹਾ ਰਹਿਣਾ ਉਹਨੇ, ਤੇ ਤੁਸੀਂ ਹੁਣ ਛੇਤੀ ਸ਼ਹਿਰੋਂ ਜਾ ਕੇ ਨਾ ਛੇਤੀ ਵਾਪਸ ਆ ਜਾਓ।
ਅੱਛਾ। ਮੈਂ ਵੀ ਜਾਣ ਨੂੰ ਨਹੀਂ ਕਰਨਾ।
ਆਹੋ, ਚਲੋ ਠੀਕ ਆ।
ਆਹੋ, ਤੇ ਮੈਨੂੰ ਨਾ ਫੋਨ ਕਰਦੀ ਕੋਈ ਚੀਜ਼ ਚਾਹੀਦੀ।
ਹਾਂ, ਆਹੋ, ਪੁੱਛ ਕੇ ਫੋਨ ਕਰ ਦੂੰਗੀ।
ਆਹੋ।
ਚਲ ਮੈਂ ਚਾਹ ਬਣਾਵਾਂ ਫਿਰ ਉਹਦੇ ਵਾਸਤੇ। ਹੈਂ, ਚੱਲ ਸ਼ੁਕਰ ਆ ਮਾਲਕਾ, ਮੇਰੀ ਧੀ ਸੌਖੀ ਆ ਆਪਣੇ ਘਰ, ਤੇ ਸਾਨੂੰ ਵੀ ਠੰਡ ਵਾ, ਸਾਨੂੰ ਹੋਰ ਕੀ ਚਾਹੀਦਾ ਵਾ।
ਆਹੋ।
ਮੈਂ ਕਿਹਾ ਚਾਹ ਬਣਾ ਕੇ ਲਿਆਵਾਂ?
ਨਹੀਂ ਨਹੀਂ, ਚਾਹ ਨਹੀਂ ਪੀਣੀ।
ਕੀ ਗੱਲ ਜੀ, ਬੜਾ ਮੂੰਹ ਨਾਰਾਜ਼ ਲੱਗਣ ਡਿਆ?
ਮੂੰਹ ਨਾਰਾਜ਼ ਹੀ ਲੱਗਣਾ ਵਾ, ਤੁਹਾਡੇ ਕੰਮ ਹੀ ਇਦਾਂ ਦੇ ਆ। ਕੰਮ ਕੋਈ ਅਕਲ ਵਾਲਾ ਕਰਿਆ ਕਰੋ।
ਹੁਣ ਕੀ ਹੋਇਆ ਵਾ?
ਹੁਣ ਕੀ ਹੋਇਆ ਵਾ? ਉਹ ਜਿਹੜੇ ਚੰਦ ਚੜਾਇਆ ਜੀ ਉਧਰ।
ਲੈ।
ਜਵਾਬ ਦੇ ਦਿੱਤਾ ਜੀ ਉਹਨਾਂ ਨੂੰ।
ਅਜੇ ਵੀ ਉਸੇ ਗੱਲ ਨੂੰ ਲੈ ਕੇ ਬੈਠੇ। ਅਗਲਾ ਨੇ ਕੁੜੀ ਮੰਗ ਕੇ ਵਿਆਹ ਵੀ ਦਿੱਤੀ ਹੈ ਤੇ ਤੁਸੀਂ ਫੇਰ ਮੂੰਹ ਏਡਾ ਕੀਤਾ ਵਾ।
ਕੁੜੀ ਵਿਆਹਤੀ?
ਤੇ ਹੋਰ ਉਹਨਾਂ ਵਿਆਹਤੀ ਹੈ।
ਉਹ ਜਾ ਕੰਮ ਕਰ, ਤੇਰਾ ਦਿਮਾਗ ਖਰਾਬ ਹੋਇਆ।
ਕਿਤੇ ਭੁਲੇਖੇ 'ਚ ਨਾ ਰਿਹੋ, ਕੁੜੀ ਉਹਨਾਂ ਨੇ ਵਿਆਹਤੀ ਜੇ, ਮੁੰਡਾ ਬੜਾ ਸੋਹਣਾ, ਉਹ ਵੀ ਏਦਾਂ ਦੇ।
ਨਹੀਂ, ਤੈਨੂੰ ਕਿੱਦਾਂ ਪਤਾ ਉਹਨਾਂ ਕੁੜੀ ਵਿਆਹਤੀ ਆ?
ਭਾਈ ਮੈਂ ਉੱਥੇ ਜਾਵਾਂ ਨਾ ਜਾਵਾਂ, ਪਤਾ ਮੈਨੂੰ ਸਾਰਾ ਹੀ, ਮੈਂ ਸਾਰੇ ਪਾਸੇ ਦਾ ਧਿਆਨ ਰੱਖਦੀ ਹੁੰਦੀ ਹਾਂ। ਤੁਹਾਡੇ ਵਾਂਗੂ ਇਹ ਨਹੀਂ ਵੀ ਅੰਦਰ ਮੰਜੇ ਤੇ ਮੂੰਹ ਵੱਟ ਕੇ ਪਈ ਰਵਾਂ।
ਤੇ ਉਹਨਾਂ ਨੇ ਦੱਸਿਆ ਨਹੀਂ ਸਾਨੂੰ ਕਿਤੇ ਇੱਕ ਵਾਰੀ।
ਤੇ ਸਾਨੂੰ ਉਹਨਾਂ ਕਿਹੜੀ ਗੱਲ ਦੱਸਣਾ ਸੀ? ਜਦੋਂ ਅਸੀਂ ਉਹਨਾਂ ਨੂੰ ਜਵਾਬ ਦੇ ਦਿੱਤਾ, ਅਗਲੇ ਹੁਣ ਕਿਤੇ ਕੁੜੀ ਮੰਗ ਕੇ ਵਿਆਹ ਲਈ, ਤੇ ਤੁਸੀਂ ਹੁਣ ਕਿਸੇ ਪਾਸੇ ਮੁੰਡੇ ਨੂੰ ਲਾਉਣਾ ਹੀ ਨਹੀਂ ਜਾਪਦਾ ਹੈ। ਏਦਾਂ ਹੀ ਬੈਠੇ ਰਹੋਗੇ ਤੇ ਠੀਕ ਆ।
ਸੱਚੀ ਗੱਲ ਆ, ਕੁੜੀ ਵਿਆਹਤੀ ਉਹਨਾਂ?
ਸੱਚੀ ਆ, 24 ਘੰਟੇ ਇਹੋ ਨਾ ਮਖੌਲ 'ਚ ਸਮਝ ਲਿਆ ਕਰੋ ਗੱਲ ਨੂੰ। ਕਿਸੇ ਨੂੰ ਗੱਲਬਾਤ ਕਰੋ ਤੇ ਮੁੰਡੇ ਦਾ ਅਸੀਂ ਵੀ ਵਿਆਹ ਕਰੀਏ, ਹੁਣ ਵਿਆਹ ਦੀ ਉਮਰ ਵਾ ਉਹਦੀ।
ਨਹੀਂ, ਜੇ ਤੇ ਉਹਨਾਂ ਨੇ ਕੁੜੀ ਵਿਆਹ ਲਈ ਆ, ਫੇਰ ਤੇ ਸਾਨੂੰ ਕਿਤੇ ਨਾ ਕਿਤੇ ਕਰਨਾ ਹੀ ਪੈਣਾ ਵਾ।
ਕੁੜੀ ਵਿਆਹ ਲਈ ਆ, ਤੁਸੀਂ ਇੱਕ ਦੋਵਾਂ ਜਾਣਿਆਂ ਨਾਲ ਗੱਲਬਾਤ ਕਰੋ, ਜਾਂ ਆਪਣੀਆਂ ਭੈਣਾਂ ਨਾਲ ਕਰੋ, ਜਾਂ ਆਪਣੇ ਨਾਨਕਿਆਂ ਨਾਲ ਕਰੋ, ਇੱਕ ਦੋਵਾਂ ਥਾਂ ਆਂਢੀਆਂ ਗੁਆਂਢੀਆਂ ਨਾਲ ਕਰੋ, ਆਪੇ ਚੱਜ ਦਾ ਰਿਸ਼ਤਾ ਮਿਲ ਜਾਏਗਾ।
ਚਲੋ, ਉਹ ਤੇ ਕਿਤੇ ਨਾ ਕਿਤੇ ਹੋ ਹੀ ਜਾਊਗਾ। ਮੈਨੂੰ ਤੇ ਇਹੋ ਸ਼ਰਮ ਮਾਰਦੀ ਵੀ ਜੇ ਉਹ ਬੰਦੇ ਮੇਰੇ ਤੱਕ ਆ ਕੇ, ਮੈਂ ਕੀ ਜਵਾਬ ਦਊਂਗਾ ਉਹਨਾਂ ਨੂੰ?
ਹੁਣ ਨਹੀਂ ਉਹਨਾਂ ਨੇ ਆਉਣਾ, ਇਹ ਗੱਲਾਂ ਮੈਂ ਹੁਣ ਕੱਢ ਛੱਡੋ ਆਪਣੇ ਦਿਲ 'ਚੋਂ। ਤੇ ਕੋਈ ਗੱਲ ਨਹੀਂ, ਮੈਂ ਚਾਹ ਬਣਾਉਣੀ, ਤੁਸੀਂ ਚਾਹ ਪੀਓ ਤੇ ਕਿਸੇ ਨੂੰ ਫੋਨ ਲਾਓ ਤੇ ਕਿਤੇ ਨਾ ਕਿਤੇ ਗੱਲ ਸਾਡੀ ਵੀ ਚੱਲੇ।
ਜਿੱਦਾਂ ਦੇ ਤੁਸੀਂ ਉਦਾਂ ਦੇ ਗਾੜੀ ਉਹ।
ਮੈਂ ਨਹੀਂ ਚੰਗਾ ਹੋਇਆ, ਮੇਰੇ ਗਲੋਂ ਲੱਥ ਗਏ, ਫੇਰ ਉਹ ਗੱਲ ਨੂੰ ਰੋਈ ਜਾਂਦੇ ਜੇ, ਉਹ ਗੱਲਾਂ ਹੁਣ ਭੁੱਲ ਛੱਡ।
ਉਹ ਚੱਲ ਚੰਗਾ ਭਰਾ, ਲੱਥ ਗਏ ਗਲੋਂ ਤੇ ਵਧੀਆ ਹੋ ਗਿਆ, ਖੁਸ਼ ਨਾ ਹੁਣ।
ਆਹੋ, ਤੇ ਹੋਰ ਖੁਸ਼ ਹੀ ਆ ਕਿ।
ਚਾਹ ਚਾਹ ਕੀ ਲਾਈ ਤੂੰ, ਪੀ ਲਾਂਗੇ ਚਾਹ ਜਦੋਂ ਜੀ ਕਰੂਗਾ। ਚਾਹ ਇੱਥੇ ਬੜੀ ਸਵਾਦ ਆ।
ਲੈ ਬਈ, ਜੇ ਵੀ ਸਾਰਾ ਕੁਝ ਦੱਸਤਾ, ਫੇਰ ਮੂੰਹ ਓਡੇ ਦਾ ਓਡਾ ਹੀ ਰਹਿਣਾ ਵਾ, ਇਹ ਨਹੀਂ ਲੜਾਈ ਮੁੱਕਣੀ ਹੈਗੀ।
ਮੈਂ ਤੁਹਾਡੇ ਰਿਸ਼ਤੇ ਦੀ ਗੱਲ 'ਚ ਆਉਣਾ ਹੀ ਨਹੀਂ ਘਰ ਕੀ। ਮੇਰੇ ਨਾਲ ਜਿੱਥੇ ਮਰਜ਼ੀ ਕਰੋ, ਜਿੱਥੇ ਮਰਜ਼ੀ ਨਾ ਕਰੋ, ਤੁਹਾਡਾ ਕੀ ਯਕੀਨ ਆ ਕੱਲ ਨੂੰ ਫੇਰ ਮੁੱਕਰ ਜਾਓ। ਮੈਂ ਆਉਣਾ ਨਹੀਂ ਇਹ ਗੱਲ 'ਚ।
ਪੁੱਤ, ਕਿਸੇ ਗੱਲ ਦਾ ਪਤਾ ਲੱਗਾ ਈ?
ਕਿਹੜੀ ਦਾ ਮੰਮੀ?
ਜੱਸ ਦਾ ਵਿਆਹ ਕਰਤਾ ਉਹਨਾਂ ਨੇ।
ਅੱਛਾ।
ਆਹੋ।
ਬੜੀ ਛੇਤੀ।
ਪੁੱਤ, ਧੀਆਂ ਵਾਲੇ ਆ, ਉਹਨਾਂ ਨੂੰ ਪਤਾ ਤਾਂ ਹੈਗਾ ਹਿਸਾਬ ਜਿਹੇ ਦੇ ਹੈਗੇ ਸੀ, ਤੇ ਉਹਨਾਂ ਅੱਗੇ ਚੰਗੇ ਥਾਂ ਦੱਸ ਪਈ ਆ, ਅਗਲੇ ਨੇ ਕਰ ਛੱਡਿਆ।
ਠੀਕ ਹੈ। ਤੇ ਮੰਮੀ, ਜਿਹੜਾ ਮੇਰਾ ਦੋਸਤ ਹੈ ਪਰਮ, ਉਹਦਾ ਵੀ ਵਿਆਹ ਹੋ ਗਿਆ ਜੀ।
ਅੱਛਾ। ਲੈ।
ਮੇਰੇ ਕੋਲ ਸਗੋਂ ਜਾਇਆ ਹੀ ਨਹੀਂ ਗਿਆ।
ਤੇ ਪੁੱਤ, ਤੂੰ ਚੱਲ ਜਾਣਾ ਤੇ ਮੈਨੂੰ ਕਿਉਂ ਨਹੀਂ ਦੱਸਿਆ?
ਮੰਮੀ, ਛੁੱਟੀ ਨਹੀਂ ਮਿਲੀ ਮੈਨੂੰ ਤੇ।
ਦੱਸ, ਉਹਦੀ ਮੰਮੀ ਨੇ ਵੀ ਗੁੱਸਾ ਕਰਨਾ ਸੀ।
ਤੇ ਹੋਰ, ਡਿਆ ਸਗੋਂ ਫੋਨ ਕਰਨ ਕੱਲ, ਤੇ ਔਖਾ ਹੋਣ ਡਿਆ ਸੀ।
ਚੱਲ ਕੋਈ ਨਹੀਂ, ਓਦਾਂ ਕਿਸੇ ਦਿਨ ਜਾ ਕੇ ਤੇ ਮਿਲ ਆਵੀਂ।
ਆ ਚਲੋ, ਉਹ ਤੇ ਕੋਈ ਨਹੀਂ, ਜਾਵਾਂਗੇ।
ਜੋ ਵੀ ਵਿਆਹ ਦਾ ਦੇਣ ਲੈਣ ਦੇ ਆਵੀਂ, ਕੋਈ ਗੱਲ ਨਹੀਂ, ਆਪ ਵੀ ਬਥੇਰਾ ਸਾਡੇ ਨਾਲ ਕਰਦਾ ਵਾ।
ਉਹ ਤੇ ਮੰਮੀ ਤੁਹਾਡੀ ਗੱਲ ਠੀਕ ਆ, ਪਰ ਫੇਰ ਵੀ ਹੁੰਦਾ ਹੀ ਹੈ ਨਾ।
ਗੁੱਸਾ ਤਾਂ ਉਹਨੇ ਕਰਨਾ ਹੀ ਹੈ, ਤੇਰੇ ਨਾਲ ਨਹੀਂ ਕਰਨਾ, ਹੋਰ ਕਿਹਦੇ ਨਾਲ ਕਰੇ?
ਮੈਨੂੰ ਪਤਾ ਨਹੀਂ ਵੀ ਏਡੀ ਛੇਤੀ ਉਹਨਾਂ ਕਰ ਦੇਣਾ ਵਾ।
ਹੈਂ?
ਇੱਕ ਦਿਨ ਉਦਾਂ ਮੇਰੇ ਨਾਲ ਗੱਲ ਕਰਨ ਡਿਆ ਸੀ।
ਅੱਛਾ।
ਉਦਣ ਗੱਡੀ ਵੀ ਲੈ ਕੇ ਗਿਆ ਸੀ।
ਠੀਕ ਹੈ।
ਤੇ ਮੁੜ ਕੇ ਜਿੱਦਣ ਮੈਂ ਲੈਣ ਗਿਆ ਤੇ ਉਹਨੇ ਇੰਨਾ ਨਹੀਂ ਦੱਸਿਆ ਵੀ ਏਡੀ ਛੇਤੀ ਹੋ ਜਾਣਾ ਵਾ।
ਆਹੋ, ਕਿਤੇ ਰਿਸ਼ਤੇ ਦੀ ਦੱਸ ਪਈ ਤੇ ਅਗਲੇ ਆਂਦੇ ਹੋਣੇ, ਉਹਨਾਂ ਕਰ ਲਿਆ ਹੋਣਾ, ਜਵਾਨ ਮੁੰਡਾ ਸੀ ਉਹ ਵੀ।
ਇਹ ਆਹੋ, ਉਹਦੀ ਮੰਮੀ ਕਹਿੰਦਾ ਵੀ ਕਾਹਲੀ ਪਈ ਜ਼ਿਆਦਾ, ਇਹਦਾ ਵੀ ਹੁਣ ਬਾਹਰ ਦਾ ਬਣਿਆ ਨਾ ਕੰਮ, ਤੇ ਉਹਦੀ ਮੰਮੀ ਦਾ ਇਰਾਦਾ ਵੀ ਨੂੰਹ ਘਰ ਲੈ ਹੀ ਆਵਾਂ।
ਅੱਛਾ, ਠੀਕ ਆ, ਠੀਕ ਆ। ਮੈਂ ਚੰਗਾ ਸਗੋਂ, ਤੇ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ।
ਦੱਸੋ।
ਮਾਸੀ ਤੇਰੀ ਨੇ ਪਾਈ ਹੈ ਦੱਸ ਇੱਕ ਰਿਸ਼ਤੇ ਦੀ। ਤੇ ਕੁੜੀ ਬੜੀ ਸੋਹਣੀ, ਫੋਟੋ ਵੀ ਉਦਾਂ ਨੇ ਮੈਨੂੰ ਪਾਈ, ਮੈਂ ਤੈਨੂੰ ਵਿਖਾਲਣੀ ਆ।
ਅੱਛਾ। ਪਰ ਮੰਮੀ, ਕੁੜੀ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ।
ਪੜ੍ਹੀ ਲਿਖੀ ਆ, BSc ਕੀਤੀ ਆ, ਤੇਰੇ ਨਾਲ ਤਾਂ ਕਿਤੇ ਵੱਧ ਪੜ੍ਹੀ ਆ।
ਅੱਛਾ।
ਤੇ ਮੈਂ ਕਿਹਾ ਹੁਣ ਮੇਰੀ ਆ ਇੱਜ਼ਤ ਦਾ ਸਵਾਲ, ਮੈਨੂੰ ਤਾਂ ਕੁੜੀ ਫੋਟੋ ਤੇ ਸਹੀ ਲੱਗੀ ਆ।
2 3 start.
ਮੈਂ ਤਾਂ ਕੁੜੀ ਦੀ ਫੋਟੋ ਵੇਖੀ, ਮੈਨੂੰ ਤਾਂ ਬੜੀ ਵਧੀਆ ਲੱਗੀ, ਪਰ ਹੁਣ ਇੱਕ ਕੰਮ ਕਰੀ, ਮੇਰੀ ਇੱਜ਼ਤ ਰੱਖੀ, ਕਿਤੇ ਅੱਗੇ ਵਾਲਾ ਕੰਮ ਨਾ ਹੋਏ ਵੀ ਮੇਰੇ ਕੋ ਹਾਂ ਕਰਾ ਦੇ, ਠਾਕਾ ਲਵਾ ਦੇ ਤੇ ਬਾਅਦ ਚ ਜਵਾਬ ਦੇ ਦੇ। ਉੱਥੇ ਹੁਣ ਮੇਰੇ ਪੇਕੇ ਨੇ।
ਉਹ ਨਹੀਂ ਨਹੀਂ ਮੰਮੀ, ਪਰ ਕੁੜੀ ਸੋਹਣੀ ਹੋਣੀ ਚਾਹੀਦੀ ਹੈ।
ਵੇ ਪੁੱਤ, ਆ ਲੈ ਫੜ, ਤੂੰ ਫੋਟੋ ਵੇਖ ਲਾ, ਆ ਲੈ। ਕਿਉਂ, ਕੋਈ ਹੈ ਕਸਰ ਕੁੜੀ 'ਚ?
ਨਹੀਂ ਮੰਮੀ, ਕੁੜੀ ਤੇ ਸੋਹਣੀ ਹੈ।
ਤੇਰੇ ਨਾਨਕਿਆਂ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਮੰਮੀ, ਨਹੀਂ ਹੁੰਦੀ, ਪਰ ਇਹ ਹੈ ਵੀ ਅੱਗੇ ਬੰਦੇ ਵੀ ਵਧੀਆ ਹੋਣ।
ਹੈਂ? ਬੰਦੇ ਉਹਨਾਂ ਨੇ ਆਖਿਆ ਘਰ ਬਾਰ ਬੜਾ ਵਧੀਆ ਵਾ, ਪਿਓ ਨੌਕਰੀ ਕਰਨ ਡਿਆ ਸਰਕਾਰੀ, ਭਰਾ ਉਹਦੇ ਬਾਹਰ ਨੇ ਦੋਵੇਂ।
ਅੱਛਾ। ਅੱਛਾ।
ਤੇ ਸਾਨੂੰ ਹੋਰ ਕੀ ਚਾਹੀਦਾ?
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ, ਕਰ ਲਓ।
ਤੇ ਮੈਂ ਉਹਦੇ ਨਾਲ ਗੱਲ ਕਰ ਲੈਨੀ ਆ। ਤੇ ਹੁਣ ਵੇਖ ਲਿਆ, ਜੋ ਕੁਛ ਵੀ ਹੈਗਾ ਇਹੋ ਕੁਛ ਹੀ ਉਹ, ਪਰ ਮੇਰੇ ਪੇਕਿਆਂ ਦਾ ਟੌਰ ਬਣਨਾ ਚਾਹੀਦਾ, ਤੈਨੂੰ ਪਤਾ ਤੇਰੀਆਂ ਭੂਆ ਦਾ।
ਉਹ ਮੰਮੀ, ਬਣੇਗਾ ਟੌਰ, ਫਿਕਰ ਕਾਹਤੋਂ ਕਰਦੇ ਹੋ?
ਤੈਨੂੰ ਪਤਾ ਤਾਂ ਹੈਗਾ ਤੇਰੇ ਮਾਮੇ ਦੇ ਸੁਭਾਅ ਦਾ, ਉਹ ਬੜਾ ਗੁੱਸੇ ਵਾਲਾ, ਜੇ ਤੂੰ ਜਵਾਬ ਦੇਤਾ ਨਾ, ਪਹਿਲਾਂ ਹਾਂ ਕਰਤੀ, ਬਾਅਦ ਚ ਜਵਾਬ ਦੇਤਾ, ਉਹਨੇ ਘਰ ਨਹੀਂ ਮੇਰੇ ਆਉਣਾ ਹੈਗਾ।
ਉਹ ਨਹੀਂ ਨਹੀਂ ਮੰਮੀ, ਇਦਾਂ ਦਾ ਨਹੀਂ ਹੁੰਦਾ ਕੁਝ ਵੀ, ਪਰ ਇੱਕ ਵਾਰੀ ਆਪਾਂ ਪਹਿਲਾਂ ਕੁੜੀ ਵੇਖਾਂਗੇ।
ਹਾਂ, ਕੋਈ ਗੱਲ ਨਹੀਂ ਪੁੱਤ, ਤੂੰ ਜਿੱਦਣ ਕਹੇਂਗਾ ਨਾ, ਜਿੱਦਣ ਛੁੱਟੀ ਹੁੰਦੀ ਆ, ਮੈਂ ਗੱਲ ਕਰ ਲੈਨੀ ਆ, ਜਾਂ ਉਹਨਾਂ ਨੂੰ ਇੱਥੇ ਸੱਦ ਲਾਂਗੇ ਤੇ ਜਾਂ ਆਪਾਂ ਚੱਲ ਜਾਂਗੇ।
ਆਹ ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਸਲਾਹ ਤੇ ਮੈਨੂੰ ਦੱਸ ਦਿਓ, ਜੇ ਨਾ ਵੀ ਹੋਏਗਾ ਆਪਾਂ ਛੁੱਟੀ ਕਰ ਲਾਂਗੇ।
ਮਿਲ ਜੂਗੀ ਛੁੱਟੀ?
ਉਹ ਮਿਲ ਜਾਣੀ ਮੰਮੀ, ਕੋਈ ਗੱਲ ਨਹੀਂ।
ਚੱਲ ਲੈ ਪੁੱਤ, ਮੈਂ ਹੁਣ ਤੇਰੇ ਪਿਓ ਨਾਲ ਗੱਲ ਕਰਕੇ ਵੇਹਨੀ ਆ, ਐਡਾ ਮੂੰਹ ਕਰਕੇ ਬੈਠਾ ਰਹਿੰਦਾ ਵਾ ਜਿੱਦਣ ਦੀ ਉਹ ਰਿਸ਼ਤੇ ਦੀ ਨਾ ਕੀਤੀ ਹੈ।
ਉਹਨਾਂ ਦਾ ਸੀ ਹੋਰ ਕੰਮ ਰਹਿਣਾ ਵਾ।
ਹੈਂ।
ਜਾਓ ਤੁਸੀਂ ਵਿਖਾਓ ਉਹਨਾਂ ਨੂੰ।